ਮਾਨਯੋਗ ਪੰਜਾਬ ਸਰਕਾਰ ਅਤੇ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਪੂਰੇ ਪੰਜਾਬ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਪਿਛਲੇ 5 ਸਾਲਾਂ ਵਿੱਚ ਬਣਾਈ ਗਈ ਚੱਲ ਅਚਲ ਜਾਇਦਾਦ Property ਦਾ ਨਸ਼ਾ ਤਸਕਰਾਂ ਕਰਕੇ ਬਣਾਈ ਗਈ ਉਹਨਾਂ ਪ੍ਰਾਪਰਟੀਆਂ ਨੂੰ ਸੀਜ਼ ਕਰਨ ਲਈ ਪੂਰੇ ਸੂਬੇ ਅੰਦਰ ਮੁਹਿੰਮ ਚਲਾਈ ਗਈ ਹੈ। ਇਸੇ ਲੜੀ ਵਿੱਚ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਐਸਐਸਪੀ ਸ਼੍ਰੀ muktsar ਸਾਹਿਬ ਦੀਆਂ ਯੋਗ ਹਦਾਇਤਾਂ ਤਹਿਤ ਸਬ ਡਿਵੀਜ਼ਨ ਗਿੱਦੜਬਾਹਾ ਦੇ ਪਿੰਡ ਹੁਸਨਰ ਦੇ ਪ੍ਰਦੀਪ ਸਿੰਘ ਉਰਫ ਪੁਪਲੀ ਪੁੱਤਰ ਗੁਰਮੀਤ ਸਿੰਘ, ਜਿਸ ਤੇ ਕਾਫੀ ਨਸ਼ਾ ਤਸਕਰੀ ਦੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹਨ। ਉਸ ਨੇ ਜੋ ਪਿਛਲੇ 5 ਸਾਲਾਂ ਵਿੱਚ ਨਸ਼ਾ ਤਸਕਰੀ ਰਾਹੀਂ Property ਬਣਾਈ ਹੈ, ਇਸ ਦੀ ਕੀਮਤ ਕੁੱਲ 13,65,000 ਰੁਪਈਆ ਬਣਦੀ ਹੈ। ਉਸ Property ਨੂੰ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਈ ਹੈ, ਜਿਸ ਤੇ ਅੱਜ ਪਿੰਡ ਹੁਸਨਰ ਦੇ ਮੋਹਤਬਰ ਬੰਦਿਆਂ ਦੀ ਹਾਜ਼ਰੀ ਵਿੱਚ ਕੰਪੀਟੈਂਟ ਅਥਾਰਟੀ ਦਾ ਨੋਟਿਸ ਉਹਨਾਂ ਦੀ ਜ਼ਮੀਨ ਦੇ ਖੇਤਾਂ ਵਿੱਚ ਮੈਂਬਰਾਂ ਨੂੰ ਤਮੀਲ ਕਰਾਇਆ ਅਤੇ ਇੱਕ ਆਰਡਰ ਉਸ ਦੀ Property ਦੇ ਬਾਹਰ ਖੇਤਾਂ ਵਿੱਚ ਲਗਾਇਆ ਗਿਆ ਹੈ। ਹੁਣ ਇਹ ਆਪਣੀ Property ਵੇਚ ਨਹੀਂ ਸਕੇਗਾ, ਨਾ ਹੀ ਕੋਈ ਇਸ Property ਤੇ ਲੋਨ ਲੈ ਸਕਦਾ ਹੈ। ਇਹ case property competent authority Delhi ਪਾਸ ਚੱਲੇਗਾ। ਬਾਕੀ ਆਪ ਦੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸ਼੍ਰੀ ਭਾਗੀਰਥ ਮੀਨਾ ਐਸਐਸਪੀ ਸ਼੍ਰੀ muktsar ਸਾਹਿਬ ਵੱਲੋਂ ਜ਼ਿਲ੍ਹੇ ਦੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਕਰਦੇ ਹੋਏ ਕਿਹਾ ਹੈ ਕਿ ਉਹ ਆਪਣਾ ਨਸ਼ਾ ਤਸਕਰੀ ਦਾ ਕੰਮ ਬੰਦ ਕਰ ਦੇਣ, ਨਹੀਂ ਤਾਂ ਇਸੇ ਤਰ੍ਹਾਂ ਉਹਨਾਂ ਦੀਆਂ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੂੰ ਫਰੀਜ਼ ਕਰਾਇਆ ਜਾਏਗਾ ਤੇ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕਰਾਈਆਂ ਜਾਣਗੀਆਂ। ਮਾਨਯੋਗ ਪੰਜਾਬ ਸਰਕਾਰ ਅਤੇ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਪੂਰੇ ਪੰਜਾਬ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਪਿਛਲੇ 5 ਸਾਲਾਂ ਵਿੱਚ ਬਣਾਈ ਗਈ ਚੱਲ ਅਚਲ ਜਾਇਦਾਦ Property ਦਾ ਨਸ਼ਾ ਤਸਕਰਾਂ ਕਰਕੇ ਬਣਾਈ ਗਈ ਉਹਨਾਂ ਪ੍ਰਾਪਰਟੀਆਂ ਨੂੰ ਸੀਜ਼ ਕਰਨ ਲਈ ਪੂਰੇ ਸੂਬੇ ਅੰਦਰ ਮੁਹਿੰਮ ਚਲਾਈ ਗਈ ਹੈ। ਇਸੇ ਲੜੀ ਵਿੱਚ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਐਸਐਸਪੀ ਸ਼੍ਰੀ muktsar ਸਾਹਿਬ ਦੀਆਂ ਯੋਗ ਹਦਾਇਤਾਂ ਤਹਿਤ ਸਬ ਡਿਵੀਜ਼ਨ ਗਿੱਦੜਬਾਹਾ ਦੇ ਪਿੰਡ ਹੁਸਨਰ ਦੇ ਪ੍ਰਦੀਪ ਸਿੰਘ ਉਰਫ ਪੁਪਲੀ ਪੁੱਤਰ ਗੁਰਮੀਤ ਸਿੰਘ, ਜਿਸ ਤੇ ਕਾਫੀ ਨਸ਼ਾ ਤਸਕਰੀ ਦੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹਨ। ਉਸ ਨੇ ਜੋ ਪਿਛਲੇ 5 ਸਾਲਾਂ ਵਿੱਚ ਨਸ਼ਾ ਤਸਕਰੀ ਰਾਹੀਂ Property ਬਣਾਈ ਹੈ, ਇਸ ਦੀ ਕੀਮਤ ਕੁੱਲ 13,65,000 ਰੁਪਈਆ ਬਣਦੀ ਹੈ। ਉਸ Property ਨੂੰ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਈ ਹੈ, ਜਿਸ ਤੇ ਅੱਜ ਪਿੰਡ ਹੁਸਨਰ ਦੇ ਮੋਹਤਬਰ ਬੰਦਿਆਂ ਦੀ ਹਾਜ਼ਰੀ ਵਿੱਚ ਕੰਪੀਟੈਂਟ ਅਥਾਰਟੀ ਦਾ ਨੋਟਿਸ ਉਹਨਾਂ ਦੀ ਜ਼ਮੀਨ ਦੇ ਖੇਤਾਂ ਵਿੱਚ ਮੈਂਬਰਾਂ ਨੂੰ ਤਮੀਲ ਕਰਾਇਆ ਅਤੇ ਇੱਕ ਆਰਡਰ ਉਸ ਦੀ Property ਦੇ ਬਾਹਰ ਖੇਤਾਂ ਵਿੱਚ ਲਗਾਇਆ ਗਿਆ ਹੈ। ਹੁਣ ਇਹ ਆਪਣੀ Property ਵੇਚ ਨਹੀਂ ਸਕੇਗਾ, ਨਾ ਹੀ ਕੋਈ ਇਸ Property ਤੇ ਲੋਨ ਲੈ ਸਕਦਾ ਹੈ। ਇਹ case property competent authority Delhi ਪਾਸ ਚੱਲੇਗਾ। ਬਾਕੀ ਆਪ ਦੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸ਼੍ਰੀ ਭਾਗੀਰਥ ਮੀਨਾ ਐਸਐਸਪੀ ਸ਼੍ਰੀ muktsar ਸਾਹਿਬ ਵੱਲੋਂ ਜ਼ਿਲ੍ਹੇ ਦੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਕਰਦੇ ਹੋਏ ਕਿਹਾ ਹੈ ਕਿ ਉਹ ਆਪਣਾ ਨਸ਼ਾ ਤਸਕਰੀ ਦਾ ਕੰਮ ਬੰਦ ਕਰ ਦੇਣ, ਨਹੀਂ ਤਾਂ ਇਸੇ ਤਰ੍ਹਾਂ ਉਹਨਾਂ ਦੀਆਂ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੂੰ ਫਰੀਜ਼ ਕਰਾਇਆ ਜਾਏਗਾ ਤੇ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕਰਾਈਆਂ ਜਾਣਗੀਆਂ।